कोरोना महामारी ਦੇ ਦੌਰਾਨ ਜਿੱਥੇ ਪੰਜਾਬ ਸਰਕਾਰ ਨੇ ਤਿਹਾਰਾਂ ਦੇ ਮੌਕੇ ਤੇ ਪਟਾਕੇ ਚਲਾਉਣਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਹੈ ਉਤੇ ਹੀ ਕੁਝ ਲੋਕ ਬਿਨਾਂ ਕਿਸੇ ਡਰ ਤੋਂ ਪਟਾਕਿਆਂ ਦਾ ਕਾਰੋਬਾਰ ਕਰ ਰਹੇ ਨੇ ਤੇ ਤਿਹਾਰਾਂ ਨੂੰ ਮੰਦੇ ਨਜ਼ਰ ਰੱਖਦੇ ਹੋਏ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਸ਼ਾਪੇ ਮਾਰੀ ਕਰ ਰਹੀ ਹੈ ਇਸੇ ਤਰ੍ਹਾਂ ਲੁਧਿਆਣਾ ਦੇ ਫੀਲਡ ਗੰਜ ਇਲਾਕੇ ਦੇ ਵਿੱਚ ਪੰਜ ਮੰਜ਼ਲਾ ਇਮਾਰਤ ਤੇ ਛਾਪੇਮਾਰੀ ਕਰਕੇ ਪੁਲਿਸ ਵੱਲੋਂ ਲੱਖਾਂ ਰੁਪਏ ਦੇ ਪਟਾਕੇ ਬਰਾਮਦ ਕੀਤੇ ਗਏ ਨੇ ਤੇ ਖਡੌਣੀਆਂ ਦੀ ਦੁਕਾਨ ਦੀ ਪੰਜਵੀਂ ਮੰਜ਼ਲ ਤੇ ਪਟਾਕੇ ਸਟੋਰ ਕਰਕੇ ਰੱਖੇ ਹੋਏ ਸਨ ਤੇ ਪੁਲਿਸ ਨੇ ਦੁਕਾਨ ਦੇ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਮਿਲੀ ਜਾਣਕਾਰੀ ਦੇ ਮੁਤਾਬਿਕ ਦੁਕਾਨ ਦੇ ਮਾਲਕ ਕੋਲ ਪਟਾਕੇ ਵੇਚਣ ਦਾ ਲਾਇਸੈਂਸ ਨਹੀਂ ਸੀ ਜਿਸ ਕਰਕੇ ਮਲਜਮ ਤੇ ਮਾਮਲਾ ਦਰਜ ਕਰ ਲਿਆ ਗਿਆ ਅਤੇ ਪਟਾਕੇ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਏ ਨੇ ਕੱਲ ਸਾਡੇ ਐਸਐਚਓ ਦੋ ਇੰਸਪੈਕਟਰ ਸੱਤਪਾਲ ਨੇ ਜੇਲ੍ਹ ਰੋਡ ਤੋਂ ਇੱਕ ਨਰਿੰਦਰ ਕੁਮਾਰ ਹੈ ਉਹਨਾਂ ਉੱਥੇ ਘਰ ਦੇ ਵਿੱਚ ਹੀ ਪਟਾਕੇ ਸਟੋਰ ਕੀਤੇ ਹੋਏ ਸੀ ਤੇ ਘਰ ਤੋਂ ਹੀ ਸੇਲ ਕਰਦੇ ਸੀ ਤਾਂ ਉਹ ਪਟਾਕੇ ਤਕਰੀਬਨ ਜਿਨ੍ਹਾਂ ਦੀ 50 ਤੋਂ 60 ਲੱਖ ਰੁਪਏ ਕੀਮਤ ਹੈਗੀ ਹੈ ਉਹ ਇਲੀਗਲੀ ਸਟੋਰ ਕੀਤੇ ਹੋਏ ਸੀ ਉਹਨੂੰ ਕਾਬੂ ਕਰਕੇ ਪਟਾਕੇ ਕਬਜ਼ੇ 'ਚ ਲੈ ਲਏ ਗਏ ਨੇ ਔਰ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਜਦੀ ਤਫਤੀਸ਼ ਜਲਦੀ ਹੋ ਚੱਲੇ